ਮੋਗਾ ਪੁਲਿਸ ਵੱਲੋਂ ਸਬ ਜੇਲ੍ਹ 'ਚ ਵੱਡੇ ਪੱਧਰ ਤੇ ਚੈਕਿੰਗ ਮੁਹਿੰਮ, ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ਾ। ਮੋਗਾ ਤੋਂ ਪੱਤਰਕਾਰ ਨਰੇਸ਼ ਕੋਰਾ ਦੀ ਰਿਪੋਰਟ। ਮੋਗਾ। ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਤੇ ਐਸਐਸਪੀ ਮੋਗਾ ਦੀਆਂ ਹਦਾਇਤਾਂ ਹੇਠ ਅੱਜ ਮੋਗਾ ਪੁਲਿਸ ਵੱਲੋਂ ਸਬ ਜੇਲ੍ਹ ਮੋਗਾ ਵਿੱਚ ਇੱਕ ਵਿਸ਼ੇਸ਼ ਅਤੇ ਸਖਤ ਚੈਕਿੰਗ ਮੁਹਿੰਮ ਚਲਾਈ ਗਈ। ਇਸ ਕਾਰਵਾਈ ਦਾ ਮੁੱਖ ਉਦੇਸ਼ ਜੇਲ੍ਹ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨਾ ਅਤੇ ਕਿਸੇ ਵੀ ਤਰ੍ਹਾਂ ਦੀ ਗੈਰਕਾਨੂੰਨੀ ਗਤੀਵਿਧੀ ਨੂੰ ਰੋਕਣਾ ਸੀ। ਖਬਰ ਦੇ ਮੁੱਖ ਅੰਸ਼। ਬਾਰੀਕੀ ਨਾਲ ਜਾਂਚ। ਮੁਹਿੰਮ ਦੌਰਾਨ ਬੈਰਕਾਂ, ਕੈਦੀਆਂ ਦੇ ਕਮਰੇ, ਸਟੋਰ ਰੂਮ, ਰਸੋਈ ਅਤੇ ਮੁਲਾਕਾਤ ਖੇਤਰਾਂ ਦੀ ਡੂੰਘਾਈ ਨਾਲ ਤਲਾਸ਼ੀ ਲਈ ਗਈ। ਭਾਰੀ ਪੁਲਿਸ ਬਲ। ਇਸ ਵਿਸ਼ੇਸ਼ ਚੈਕਿੰਗ ਵਿੱਚ ਪੰਜਾਹ ਤੋਂ ਇੱਕ ਸੌ ਦੇ ਕਰੀਬ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਸ਼ਾਮਲ ਸਨ, ਜਿਨ੍ਹਾਂ ਨੇ ਪੇਸ਼ਾਵਰ ਢੰਗ ਨਾਲ ਡਿਊਟੀ ਨਿਭਾਈ। ਸੁਰੱਖਿਆ ਸਮੀਖਿਆ। ਜੇਲ੍ਹ ਦੇ ਅੰਦਰੂਨੀ ਪ੍ਰਬੰਧਾਂ ਅਤੇ ਕੈਦੀਆਂ ਦੀ ਨਿਗਰਾਨੀ ਪ੍ਰਣਾਲੀ ਦਾ ਵੀ ਜਾਇਜ਼ਾ ਲਿਆ ਗਿਆ। ਮੋਗਾ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਕਾਨੂੰਨ ਵਿਵਸਥਾ ਬਰਕਰਾਰ ਰੱਖਣ ਲਈ ਭਵਿੱਖ ਵਿੱਚ ਵੀ ਅਜਿਹੀਆਂ ਅਚਾਨਕ ਚੈਕਿੰਗਾਂ ਜਾਰੀ ਰਹਿਣਗੀਆਂ।
ਹੈਂ ਹਾਂਜੀ, ਉਹ ਵੀ ਜ਼ੀਰੋ ਹੈ। ਹਾਂ, ਉਹ ਪਰਲੇ ਪਾਸੇ ਪੈਸਾ ਜੀ। ਆ ਇੱਧਰ ਕੰਟੀਨ। ਪੰਜ ਛੋਟ ਆਪਣੀਆਂ ਬੈਕ। ਹਾਂ, ਇਹ ਗੁਰਦੁਆਰਾ ਸਾਹਿਬ ਚਲੋ ਐਂ ਵੀ ਠੀਕ ਆ, ਦੁਬਾਰਾ ਮੁੜ ਕੇ ਆਉਂਦੇ ਇੱਕ ਐਂ ਛੋਟੀ ਜਿਹੀ ਦਾ ਪਤਾ ਲੱਗਦਾ। ਹਾਂਜੀ ਹਾਂ, ਪਿੱਛੇ ਇਹ ਫਰਜ਼ ਨਹੀਂ ਹੁੰਦਾ ਵੀ ਇਹਨੇ ਤਾਂ ਸਾਡਾ ਚਲਾਨ ਪਊ, ਇਹ ਚਲਾਨ ਤਾਂ ਕਰਦੇ ਨਹੀਂ ਹੈਗੇ। ਕਾਹਦੇ ਵਾਸਤੇ? ਇਹ ਤਾਂ ਉਹਨਾਂ ਨੇ ਆਉਂਦੀਆਂ ਰਹਿੰਦੀਆਂ ਨੇ। ਹਾਂ, ਇਹ ਤਾਂ ਜਿਵੇਂ ਬਾਹਰ ਇਕੱਠੀਆਂ ਹਾਂ, ਉਹ ਹੀ। ਹਾਂ ਹਾਂ ਜੀ, ਪੂਰਾ। ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ।
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਅ, ਅ, ਜਿਹੜਾ ਅੱਜ ਮੋਗਾ ਸਬ ਜੇਲ੍ਹ ਦੀ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਕਰਵਾਈ ਹੈ, ਜਿਹਦੇ ਵਿੱਚ ਕੈਦੀ ਤੇ ਹਵਾਲਾਤੀ ਉਹਨਾਂ ਦੀਆਂ ਬੈਰਕਾਂ ਚੈੱਕ ਕੀਤੀਆਂ ਗਈਆਂ ਤੇ ਉਹਦੇ ਵਿੱਚ ਹੀ ਅਸੀਂ ਨਾਲ ਹੀ ਉਹਨਾਂ ਦਾ ਅ, ਜੋ ਵੀ ਬਿਲੋਂਗਿੰਗਸ ਹੈਗੀਆਂ, ਜਿਹੜੀ ਕੋਈ ਵਸਤੂ ਹੈ, ਉਹ ਸਾਰੀ ਇੱਕ ਬਰੀਕ ਚੈਕਿੰਗ ਕੀਤੀ ਹੈ। ਮੇਰੇ ਨਾਲ ਸੁਪਰਡੈਂਟ ਸਾਹਿਬ ਲੁਧਿਆਣਾ ਜੇਲ੍ਹ ਤੋਂ ਵੀ ਆਏ ਸਪੈਸ਼ਲ ਇਹਨਾਂ ਡੈਜ਼ਿਗਨੇਟਿਡ ਡਿਊਟੀ ਤੇ, ਤੇ ਮ- ਨਾਲ ਹੀ ਸੁਪਰਡੈਂਟ ਸਬ ਜੇਲ੍ਹ ਮੋਗਾ ਤੇ ਨਾਲ ਮੇਰੇ ਨਾਲ ਡੀਐਸਪੀ ਸਾਹਿਬ ਸ਼੍ਰੀ ਸਤਵੰਤ ਸਿੰਘ, ਅਸੀਂ ਇਕੱਠੇ ਇੱਕ ਸਾਡੇ ਦੋ ਐਸਐਚਓ ਤੇ ਨਾਲ ਸਾਡੇ ਪੰਜਾਹ ਮੁਲਾਜ਼ਮਾਂ ਨਾਲ ਅਸੀਂ ਇੱਕ ਚੈਕਿੰਗ ਮੁਹਿੰਮ ਚਲਾਈ ਹੈ ਤੇ ਨਾਲ ਹੀ ਅਸੀਂ ਇਹ ਅ, ਇਹਨਾਂ ਨੂੰ ਅਵੇਅਰ ਕੀਤਾ ਵੀ ਕੋਈ ਵੀ ਜਿਹੜਾ ਕੈਦੀ ਪਲੱਸ ਸਟਾਫ ਕੋਈ ਇਹੋ ਜਿਹੀ ਗਲਤ ਅ, ਗਤੀਵਿਧੀ 'ਚ ਨਾ ਪਵੇ, ਜਿਹਦੇ ਨਾਲ ਨਾ ਕੋਈ ਮੋਬਾਈਲ ਦੀ ਐਕਟੀਵਿਟੀ ਜੇਲ੍ਹ ਵਿੱਚ ਹੋਣੀ ਚਾਹੀਦੀ ਹੈ ਤੇ ਨਾ ਹੀ ਕੋਈ ਅ, ਨਸ਼ੇ ਦੀ ਵਰਤੋਂ ਤੇ ਨਾ ਹੀ ਕੋਈ ਇਹੋ ਜਿਹਾ ਇਹਨਾਂ ਵੱਲੋਂ ਕੋਈ ਅੰਦਰ ਵੈਲਫੇਅਰ ਦੇ ਵਿੱਚ ਜਿਹੜਾ ਉਹ ਖਾਮੀ ਹੋਵੇ, ਵੀ ਆਪਣਾ ਇੱਕ ਅਮਨ ਅਮਾਨ ਨਾਲ ਕੈਦੀ ਆਪਣਾ ਜਿਹੜਾ ਵੀ ਸਮਾਂ ਜੇਲ੍ਹ ਦੇ ਵਿੱਚ ਹੈਗਾ ਉਹ ਕੱਟਣ। ਹਾਂਜੀ।